ਬੇਹੱਦ ਦੁਖਦਾਈ ਖਬਰ ਪਿੰਡ ਕੋਟ ਕਰੋੜ ਕਲਾਂ ਤੋਂ ਆ ਰਹੀ ਹੈ, ਜਿੱਥੇ ਇੱਕ ਐਕਟਿਵਾ ਸਵਾਰ ਪਤੀ ਪਤਨੀ ਕਾਰ ਦੀ ਲਪੇਟ ਵਿੱਚ ਆ ਗਏ, ਜਿਨ੍ਹਾਂ ਦੀ ਮੌਕੇ ਤੇ ਮੌਤ ਹੋ ਗਈ। ਮ੍ਰਿਤਕ ਪਤੀ ਪਤਨੀ ਮੰਗਤਰਾਮ, ਬਲਵੀਰ ਕੌਰ ਪਿੰਡ ਮੁੱਦਕੀ ਦੇ ਵਸਨੀਕ ਦੱਸੇ ਜਾ ਰਹੇ ਹਨ, ਜੋ ਪਿੰਡ ਕੋਟ ਕਰੋੜ ਕਲਾਂ ਵਿਖੇ ਖਿਡੌਣੇ ਬਣਾਉਣ ਵਾਲੀ ਇੱਕ ਵਰਕਸ਼ਾਪ ਵਿੱਚ ਕੰਮ ਕਰਨ ਲਈ ਆ ਰਹੇ ਸਨ। ਆਜੋ ਸੁਣਦੇ ਹਾਂ ਇਸ ਸੰਬੰਧੀ ਕੀ ਕਿਹਾ ਮਾਮਲੇ ਦੇ ਜਾਂਚ ਅਧਿਕਾਰੀ ਬਲੌਰ ਸਿੰਘ ਨੇ।
ਬਾਈ ਜੀ, ਕੀ ਘਟਨਾ ਹੋਈ ਸਾਰੀ ਇਹ?
ਅੱਜ ਸਵੇਰੇ ਜੀ ਕਰੀਬ ਸਾਢੇ ਕੁ ਸੱਤ ਵਜੇ ਕੋਟ ਕਰੋੜ ਟੋਲ ਪਲਾਜ਼ੇ ਦੇ ਪ- ਪਿੰਡ ਕੋਟ ਕਰੋੜ ਕਲਾਂ ਕੋਲੇ ਦੋ ਆਪਣੇ ਇੱਕ ਮੰਗਤ ਰਾਮ ਪੁੱਤਰ ਹਰੀ ਰਾਮ ਤੇ ਬਲਵੀਰ ਕੌਰ ਪਤਨੀ ਮੰਗਤ ਰਾਮ ਵਾਸੀ ਹਨ ਵਾਰਡ ਨੰਬਰ ਚਾਰ ਮੁੱਦਕੀ, ਜੋ ਕਿ ਮਿਹਨਤ ਮਜ਼ਦੂਰੀ ਵਾਸਤੇ ਆਪਣੀ ਸਕੂਟਰੀ ਤੇ ਪਿੰਡ ਕੋਟ ਕਰੋੜ ਕਲਾਂ ਫੈਕਟਰੀ ਲੱਗੇ ਸੇ ਜਾ ਰਹੇ ਸੀ ਤੇ ਪਿੱਛੋਂ ਕਿਤੇ ਪਿੱਛੋਂ ਕਾਰ ਆ ਰਹੀ ਸੀ, ਸਵਿਫਟ ਕਾਰ, ਜੋ ਕਿ ਉਹਨਾਂ ਦੇ ਗੱਡੀ ਵਿੱਚ ਲੱਗਣ ਨਾਲ ਉਹਨਾਂ ਦੀ ਦੋਨਾਂ ਦੀ ਮੌਕੇ ਤੇ ਮੌਤ ਹੋ ਗਈ।
ਠੀਕ ਹੈ। ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਸਰ। ਠੀਕ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਇਹਨਾਂ ਦੇ ਜੀ ਵਾਰਸਾਂ ਨੂੰ ਬੁਲਾਇਆ ਜੀ, ਜੋ ਵੀ ਵਾਰਸ ਇਹਨਾਂ ਦੇ ਆ ਕੇ ਸਾਨੂੰ ਆਪਣੀ ਸਟੇਟਮੈਂਟ ਦੇਣਗੇ ਜੀ, ਉਹਦੇ ਮੁਤਾਬਕ ਜੋ ਕਾਨੂੰਨੀ ਕਾਨੂੰਨੀ ਕਾਰਵਾਈ ਹੋਊਗੀ ਕਰ ਦੇਵਾਂਗੇ।
ਠੀਕ ਹੈ ਜੀ।
ਇਹ ਦੋਵੇਂ ਪਤੀ ਪਤਨੀ ਸੀਗੇ ਜੀ?
ਹਾਂਜੀ ਹਾਂਜੀ, ਮਰਨ ਵਾਲੇ ਦੋਨੇ ਪਤੀ ਪਤਨੀ ਸੀ।
ਠੀਕ ਹੈ ਜੀ।
ਠੀਕ ਹੈ, thank you.
Thank you.